ਪੰਜਾਬ ਸਰਕਾਰ ਦੇ ਹਵਾਲੇ ਤੋਂ ਇੱਕ ਖਬਰ ਆਈ ਹੈ ਕਿ ਜੋ sarpanch ਸਰਪੰਚਣੀਆਂ ਦਾ ਖੇਡ ਚੱਲਦਾ ਸੀ, ਉਹ ਬੰਦ ਹੋਣ ਵਾਲਾ ਹੈ। ਜੇ ਕੋਈ ਸਰਪੰਚਣੀ ਬਣੀ ਹੈ ਤੇ ਉਹਦਾ ਘਰ ਵਾਲਾ ਸਰਪੰਚੀ ਨਹੀਂ ਕਰ ਸਕਦਾ, ਕਿਉਂਕਿ ਜਿਸ ਨੂੰ ਨੁਮਾਇੰਦਗੀ ਦਿੱਤੀ ਗਈ ਹੈ, ਇਹ ਹੱਕ ਉਸੇ ਦਾ ਹੈ। ਆਮ ਤੌਰ ਤੇ ਪਿੰਡਾਂ ਵਿੱਚ ਦੇਖਿਆ ਜਾਂਦਾ ਸੀ, ਜੇ ਸੀਟ ਰਿਜ਼ਰਵ ਹੋ ਗਈ ਤੇ ਘਰ ਵਾਲਾ ਆਪਦੀ ਪਤਨੀ ਨੂੰ ਖੜ੍ਹੀ ਕਰ ਦਿੰਦਾ ਹੈ, ਜੇ ਉਹ ਜਿੱਤ ਜਾਂਦੀ ਹੈ ਤੇ ਖੁਦ ਆਪਦੇ ਆਪ ਨੂੰ sarpanch ਅਖਾਉਂਦਾ ਹੈ, ਸਾਈਨ ਵੀ ਕਰਦਾ ਹੈ। ਸਰਕਾਰਾਂ ਦੁਆਰੇ ਮਹਿਕਮੇ ਉੱਥੇ ਸਾਈਨ ਚੱਲਦੇ ਵੀ ਨੇ ਤੇ ਲੋਕ ਸਾਰਾ ਪਿੰਡ ਉਸ ਨੂੰ sarpanch ਸਾਹਿਬ, sarpanch ਸਾਹਿਬ ਕਹਿ ਕੇ ਬੁਲਾਉਂਦਾ, ਜਦੋਂ ਕਿ ਉਹ sarpanch ਹੁੰਦਾ ਹੀ ਨਹੀਂ। ਅਸੀਂ ਵੂਮਨ ਦੀ ਰਿਜ਼ਰਵੇਸ਼ਨ ਲੈ ਕੇ ਆਏ ਵੀ ਉਹਨਾਂ ਨੂੰ ਇੰਪਾਵਰਮੈਂਟ ਹੋਵੇ, ਉਹਨਾਂ ਦੇ ਹੱਕ ਜਿਹੜੀਆਂ ਵੂਮਨ ਨੇ, ਲੇਡੀਜ਼ ਨੇ, ਉਹ ਆਪਣੇ ਹੱਕਾਂ ਲਈ ਖੜ੍ਹ ਸਕਣ। ਪਰ ਇਹ ਇੱਕ ਤਰ੍ਹਾਂ ਯਾਨੀ ਉਸ ਹੱਕ ਜੋ ਸਰਕਾਰ ਨੇ ਦਿੱਤਾ ਹੈ, ਉਸ 'ਤੇ ਡਾਕਾ ਮਾਰਨ ਵਾਲੀ ਗੱਲ ਹੈ ਕਿ ਜਦੋਂ ਉਹਦਾ ਘਰ ਵਾਲਾ ਹੀ sarpanch ਬਣ ਜਾਂਦਾ ਹੈ ਤੇ ਜਿੱਤੇ ਹੋਏ ਉਮੀਦਵਾਰ ਦੀ ਕੋਈ ਕਦਰ ਨਹੀਂ ਹੁੰਦੀ। ਪੰਜਾਬ ਸਰਕਾਰ ਨੇ ਹੁਣ ਇਹ ਨੋਟੀਫਾਈ ਕੀਤਾ ਕਿ ਜੇ ਇਸ ਤਰ੍ਹਾਂ ਦੀ ਕੋਈ ਘਟਨਾ ਹੋਈ ਤੇ ਉਹਦੀ ਸਰਪੰਚੀ ਕੈਂਸਲ। ਬਹੁਤ ਚੰਗਾ ਕੰਮ ਹੈ, ਅਸੀਂ ਇਹਦੀ ਸ਼ਲਾਘਾ ਕਰਦੇ ਹਾਂ। ਸਾਡੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਪੜ੍ਹੀਆਂ ਲਿਖੀਆਂ ਕੁੜੀਆਂ ਦੀ ਕਮੀ ਨਹੀਂ, ਫਿਰ ਆਪਾਂ ਕਿਉਂ ਨਹੀਂ ਉਹਨਾਂ ਨੂੰ, ਜੋ ਕੈਪੇਬਲ ਨੇ, ਜੋ ਕੰਮ ਕਰ ਸਕਦੀਆਂ, ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਦਿੰਦੇ, ਬਜਾਏ ਇਸਦੇ ਕਿ ਇੱਕ ਅਜਿਹੀ ਲੇਡੀ ਨੂੰ ਜਿਸ ਦੀ ਆਪਦੇ ਘਰ ਵਿੱਚ ਵੀ ਪਛਾਣ ਨਹੀਂ ਹੈ, ਉਸ ਨੂੰ ਅਸੀਂ ਸਰਪੰਚੀ ਜਾਂ ਕੌਂਸਲਰੀ ਥੋਪ ਦਿੰਦੇ ਹਾਂ। ਗੱਲ ਸਿਰਫ ਪਿੰਡਾਂ ਦੀ ਨਹੀਂ, ਗੱਲ ਸ਼ਹਿਰਾਂ ਦੀ ਵੀ ਹੈ। ਸ਼ਹਿਰਾਂ 'ਚ ਵੀ ਜਿਹੜਾ ਵਾਰਡ ਰਿਜ਼ਰਵ ਹੋ ਜਾਂਦਾ ਹੈ ਵੂਮਨ ਦੇ ਲਈ, ਉੱਥੇ ਆਪਦੇ ਘਰ ਵਾਲੀ ਨੂੰ ਖੜ੍ਹਾ ਕਰਕੇ ਬੰਦਾ ਕੌਂਸਲਰ ਬਣ ਜਾਂਦਾ ਹੈ। ਕਾਫੀ ਕਲੋਜ਼ਲੀ ਮੈਂ ਦੇਖਿਆ ਵੀ ਉਹ ਬੰਦੇ ਜੋ ਉਹਨਾਂ ਦੇ ਘਰ ਵਾਲੇ ਨੇ, ਉਹ ਕਾਰਪੋਰੇਸ਼ਨ ਦੇ ਅੰਦਰ ਜਾ ਕੇ ਮੀਟਿੰਗਾਂ ਵੀ ਅਟੈਂਡ ਕਰਦੇ ਨੇ ਤੇ ਉਹਨਾਂ ਨੂੰ ਅਖਬਾਰਾਂ 'ਚ ਵੀ ਕੌਂਸਲਰ ਪਤੀ ਲਿਖਿਆ ਜਾਂਦਾ ਹੈ। ਕੌਂਸਲਰ ਪਤੀ ਦੀ ਪਰਿਭਾਸ਼ਾ ਸਾਨੂੰ ਤਾਂ ਨਹੀਂ ਪਤਾ, ਨਾ ਉਹਨੂੰ ਕਿਸੇ ਨੇ ਵੋਟ ਪਾਈ, ਨਾ ਸਿਲੈਕਟ ਕੀਤਾ। ਬੋਰਡ ਵੀ ਜੋ ਆਪਣਾ ਇਲਾਕੇ 'ਚ ਲਾਉਂਦੇ ਨੇ, ਨਾ ਮਹਿਲਾ ਕੌਂਸਲਰ ਦਾ ਲਿਖਿਆ ਹੁੰਦਾ ਤੇ ਮੋਬਾਈਲ ਨੰਬਰ ਜੋ ਹੈ ਉਹਦੇ ਘਰ ਵਾਲੇ ਦਾ ਲਿਖਿਆ ਹੁੰਦਾ। ਉਹ ਕੌਂਸਲਰ ਦਾ ਮੋਬਾਈਲ ਨੰਬਰ ਵੀ ਨਹੀਂ ਕਿਸੇ ਨੂੰ ਪਤਾ ਹੁੰਦਾ ਤੇ ਨਾ ਕਿਸੇ ਨੂੰ ਦੇਖਿਆ ਹੁੰਦਾ। ਹਾਂ, ਜੇ ਕਦੇ ਸਾਈਨ ਕਰਾਉਣੇ ਪੈ ਜਾਣ ਤੇ ਪਹਿਲਾਂ ਉਹਦਾ ਹਸਬੈਂਡ ਪੜ੍ਹਦਾ, ਫਿਰ ਉਹ ਸਾਈਨ ਉਹਦੇ ਤੋਂ ਅੰਦਰੋਂ ਕਰਾ ਕੇ ਲਿਆ ਦਿੰਦਾ। ਤੁਹਾਨੂੰ ਸ਼ਾਇਦ ਕੌਂਸਲਰ ਦੀ ਸ਼ਕਲ ਵੀ ਨਹੀਂ ਨਜ਼ਰ ਆਉਂਦੀ। ਇਹ ਹਾਲਾਤ ਸਾਡੀ ਡੈਮੋਕ੍ਰੇਸੀ ਦੇ ਹੋ ਚੁੱਕੇ ਨੇ, ਜਿੱਥੇ ਅਸੀਂ ਔਰਤਾਂ ਨੂੰ ਹੱਕ ਦੇਣਾ ਚਾਹੁੰਦੇ ਸੀ, ਉਹਨਾਂ ਦੇ ਹੱਕਾਂ ਤੇ ਡਾਕਾ ਉਹਨਾਂ ਦੇ ਘਰਾਂ 'ਚ ਹੀ ਪੈ ਜਾਂਦਾ ਹੈ। ਸਰਕਾਰ ਨੂੰ ਇਸ 'ਤੇ ਸਖਤੀ ਕਰਨੀ ਚਾਹੀਦੀ ਹੈ। ਮੈਂ ਇੱਕ ਕੌਂਸਲਰ ਦੇ ਕੋਲੇ ਕੁਛ ਕਾਗਜ਼ ਸਾਈਨ ਕਰਾਉਣੇ ਗਿਆ ਸੀ ਤੇ ਉਹ ਪੰਜਾਬੀ 'ਚ ਲਿਖਿਆ ਹੋਇਆ ਕਾਗਜ਼ ਵੀ ਮੈਨੂੰ ਇਹ ਕਹਿ ਕੇ ਵਾਪਸ ਕਰਤਾ ਕਿ ਮੇਰੇ ਹਸਬੈਂਡ ਆਉਣਗੇ, ਉਹ ਇਹਨੂੰ ਪੜ੍ਹਨਗੇ ਤੇ ਮੈਂ ਸਾਈਨ ਕਰੂੰਗੀ।
ਇਸ ਤਰ੍ਹਾਂ ਦੇ ਹਾਲਾਤ ਨੇ। ਇਹ ਕੋਈ ਰਿਜ਼ਰਵੇਸ਼ਨ ਨਹੀਂ ਹੈ। ਇਸ ਤੋਂ ਚੰਗਾ ਤਾਂ ਬੰਦ ਕਰ ਦਿਓ ਇਹਨੂੰ, ਜਾਂ ਸਰਕਾਰ ਸਖਤੀ ਨਾਲ ਇੰਪਲੀਮੈਂਟ ਕਰੇ। ਜੇ ਉਹ ਲੇਡੀ ਚਲਾ ਸਕਦੀ ਹੈ, ਕੰਮ ਕਰ ਸਕਦੀ ਹੈ ਸੁਸਾਇਟੀ ਦਾ, ਤੇ ਮੋਸਟ welcome ਹੈ, ਉਹਨੂੰ ਸਾਰੇ ਪਾਵਰ ਦੇਣੀਆਂ ਚਾਹੀਦੀਆਂ ਨੇ। ਉਹ ਸੋਚੇ ਵੀ ਸੁਸਾਇਟੀ ਲਈ ਕੰਮ ਕਰੇ। ਉਹ ਕੀ ਦੂਸਰੀਆਂ ਔਰਤਾਂ ਲਈ ਕੰਮ ਕਰੇਗੀ ਜਿਸ ਦੀ ਆਪਦੇ ਘਰ ਵਿੱਚ ਹੀ ਆਪਦੀ ਕੋਈ ਪੁੱਗਦੀ ਨਹੀਂ ਹੈ ਤੇ ਉਹਦਾ ਹਸਬੈਂਡ ਹੀ ਸਾਰੇ ਕੰਮ ਕਰਦਾ ਹੈ? ਤੇ ਸਰਕਾਰ ਨੂੰ ਇੱਕ ਸਹੀ ਮੁੱਦਾ ਚੁੱਕਿਆ ਸਰਕਾਰ ਨੇ। ਪਿੰਡਾਂ ਦੇ ਨਾਲ ਨਾਲ ਸ਼ਹਿਰਾਂ 'ਚ ਵੀ ਇਹ ਚੀਜ਼ ਇੰਪਲੀਮੈਂਟ ਕਰਨੀ ਚਾਹੀਦੀ ਵੀ ਕੌਂਸਲਰ ਪਤੀ ਦਾ ਦਰਜਾ ਖਤਮ ਹੋਏਗਾ, ਉਹਨੂੰ ਕਾਨਫਰੰਸਾਂ 'ਚ ਨਹੀਂ ਜਾਏਗਾ, ਮੀਟਿੰਗਾਂ 'ਚ ਨਹੀਂ ਜਾਏਗਾ। ਤੇ ਜਿਹੜੇ ਪਿੰਡਾਂ 'ਚ sarpanch ਬਣੇ ਫਿਰਦੇ ਨੇ ਨਕਲੀ sarpanch, ਉਹਨਾਂ ਦੀਆਂ ਵੀ ਕੁਰਸੀਆਂ ਜਾਣੀਆਂ ਚਾਹੀਦੀਆਂ ਨੇ। ਅਸੀਂ ਸਰਕਾਰ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਬਾਕੀ ਲੋਕ ਵੀ ਸਵਾਗਤ ਕਰਨਗੇ, ਕੁਝ ਲੋਕਾਂ ਨੂੰ ਛੱਡ ਕੇ ਜੋ ਪੋਲਿਟਿਕਸ 'ਚ ਨੇ, ਹੋ ਸਕਦਾ ਮੇਰੇ ਜਾਣਕਾਰ ਵੀ ਹੋਣ ਜੋ ਇਹ ਫੈਸਿਲਿਟੀ ਦਾ ਫਾਇਦਾ ਉਠਾਉਂਦੇ ਰਹੇ ਨੇ। ਪਰ ਸੱਚਾਈ ਸੱਚਾਈ ਹੈ, ਸਮਝੋ। ਔਰਤਾਂ ਨੂੰ ਇੰਪਾਵਰਮੈਂਟ ਦੇਣੀ ਹੈ ਤੇ ਇਹ ਕਰਨਾ ਪੈਣਾ, ਨਹੀਂ ਤੇ ਇਹ ਫਜ਼ੂਲ ਹੈ ਗੱਲਾਂ ਇਹ ਮੀਡੀਆ ਦੀਆਂ ਔਰ ਇਲੈਕਸ਼ਨ ਕਮਿਸ਼ਨ ਦੀ ਫਰਜ਼ੀ ਕਾਰਵਾਈਆਂ ਕਰਕੇ ਅਸੀਂ ਕੋਈ ਔਰਤਾਂ ਦੀ ਤਰੱਕੀ ਨਹੀਂ ਕਰ ਸਕਦੇ। ਸਾਡੀ ਵੀਡੀਓ ਦੇਖਣ ਲਈ ਧੰਨਵਾਦ।